ਘਰ ਵਾਲੀ ਕੋਲ ਬੈਠੀ, ਬੱਚੇ ਆ ਗਏ, ਹੋਰ ਰਿਸ਼ਤੇਦਾਰ, ਭੈਣ ਭਰਾ, ਆਲੇ ਦੁਆਲੇ ਦੇ ਆਂਢੀ ਗੁਆਂਢੀ ਸਾਰੇ ਆਣ ਕੇ ਮਿਲੇ ਵੀ ਮਰਦਾਨਾ ਆ ਗਿਆ। ਉਧਰ ਗੁਰੂ ਨਾਨਕ ਦੇਵ ਸਾਹਿਬ ਵੀ ਆਪਣੇ ਮਾਤਾ ਪਿਤਾ ਦੇ ਕੋਲ ਗਏ ਘਰੇ, ਭਾਈ ਬਾਲਾ ਜੀ ਆਪਣੇ ਘਰੇ। ਸੁੱਖ ਸਾਂਦ ਪੁੱਛੀ ਸਾਰਿਆਂ ਨੇ। ਕੁਝ ਦੇਰ ਬਾਅਦ ਘਰ ਦੇ ਵਿਹੜੇ 'ਚ ਬੈਠੇ ਆ, ਪਤਨੀ ਬੈਠੀ ਆ ਕੋਲ। ਆ ਭੈਣੋ, ਤੁਹਾਡੇ ਵਾਸਤੇ ਇੱਕ ਬੜੀ ਪਿਆਰੀ ਬਾਤ ਜਿਹਦੇ 'ਚ ਜਿਹੜੀ ਮੈਂ ਜ਼ਰੂਰੀ ਤੁਹਾਡੇ ਵਾਸਤੇ ਵੀ ਸਾਂਝੀ ਕਰਨੀ ਚਾਹੁੰਦਾ। ਔਰਤ ਜਦੋਂ ਧਰਮੀ ਹੋ ਜਾਂਦੀ, ਔਰਤ ਕਿਹੋ ਜਿਹਾ ਜੀਵਨ ਟੱਬਰ ਦਾ ਬਣਾ ਦਿੰਦੀ ਆ, ਬੱਚਿਆਂ ਦਾ ਤੇ ਆਲੇ ਦੁਆਲੇ ਦੇ ਜਿਹੜੇ ਘਰ ਦੇ ਤੁਹਾਡੇ ਫੈਮਿਲੀ ਮੈਂਬਰ ਆ ਜਿਹੜੇ ਤੁਹਾਡੇ ਘਰ ਦੇ ਵਿਹੜੇ 'ਚ ਬੈਠੇ ਆ। ਹੁਣ ਮਰਦਾਨਾ ਘਰ ਦਾ ਜ਼ਿੰਮੇਵਾਰ ਆ, ਘਰ ਦਾ ਆਗੂ ਆ। ਇਹ ਗੱਲ ਚੇਤੇ 'ਚ ਨਾਲ ਰੱਖਣੀ ਜਿਹੜੀ ਮੈਂ ਸ਼ੁਰੂ 'ਚ ਬੇਨਤੀ ਕੀਤੀ ਸੀ ਵੀ ਬਾਬੇ ਨੇ ਮਰਦਾਨੇ ਨੂੰ ਪੁੱਛਿਆ ਸੀ ਕੀ ਕੰਮ ਕਰਦਾ ਉਹ ਨਾ, ਤੇ ਉਹ ਕੀ ਕਹਿੰਦਾ ਸੀ? ਕੀ ਕਹਿੰਦਾ ਸੀ? ਲੋਕਾਂ ਦੀ ਸਿਫਤ ਕਰਦਾ, ਵਡਿਆਈ ਕਰਦਾ। ਮਤਲਬ ਵੀ ਕੋਈ ਜ਼ਮੀਨ ਜਾਇਦਾਦ ਹੈ ਨਹੀਂ ਗੀ, ਕੋਈ ਚਾਰ ਕਿੱਲੇ ਨਹੀਂ ਹੈਗੇ ਉਹਦੇ ਜਿੱਥੇ ਹਲ ਵਾਹੁੰਦਾ ਤੇ ਰੋਟੀ ਖਾਂਦਾ ਉਹ, ਕੋਈ ਫੈਕਟਰੀ ਨਹੀਂ ਉਹਦੀ ਲੱਗੀ ਮਰਦਾਨੇ ਦੀ। ਉਹ ਕਹਿੰਦਾ ਲੋਕਾਂ ਦੀ ਸਿਫਤ ਕਰਦਾ, ਡੂਮਾਂ ਦਾ, ਮੀਰਜ਼ਾਦਿਆਂ ਦਾ ਮੁੰਡਾ ਮੈਂ। ਇਹੋ ਹੀ ਕਿਹਾ ਸੀ ਉਹਨੇ ਬਾਬੇ ਨਾਨਕ ਨੂੰ। ਹੁਣ ਅਗਲੀ ਗੱਲ ਸੁਣਿਓ। ਅੱਠ ਸਾਲ ਤਿੰਨਾਂ ਮਹੀਨਿਆਂ ਬਾਅਦ ਆਇਆ ਘਰੇ ਵਾਪਸ। ਸਾਰੇ ਭੈਣ ਭਰਾ ਆਂਢੀਆਂ ਗੁਆਂਢੀਆਂ ਨੂੰ ਜਦੋਂ ਮਿਲ ਲਿਆ ਤੇ ਘਰ ਦੇ ਵਿਹੜੇ 'ਚ ਬੈਠੇ ਆ ਮੰਜੇ ਤੇ, ਆਪਣੀ ਪਤਨੀ ਨੂੰ ਪੁੱਛਦਾ, ਘਰ ਵਾਲੀ ਨੂੰ, ਕਹਿੰਦਾ ਭਾਗਾਂ ਵਾਲੀਏ, ਮੈਂ ਆ ਘਰ ਦਾ ਜ਼ਿੰਮੇਵਾਰ, ਵੀ ਘਰ 'ਚ ਮੈਂ ਮੁਖੀ ਆ, ਵੱਡਾ ਵਾਂ, ਤੇ ਮੈਂ ਹੀ ਘਰ 'ਚ ਕਮਾਈ ਕਰਨ ਵਾਲਾ ਸਾਂ, ਤੇ ਮੈਂ ਗਿਆ ਚਲਾ ਬਾਬੇ ਨਾਨਕ ਦੇ ਨਾਲ, ਤੇ ਹੁਣ ਮੇਰਾ ਫਰਜ਼ ਆ ਵੀ ਤੁਹਾਡਾ ਹਾਲ ਚਾਲ ਪੁੱਛਾਂ। ਤੇ ਭਾਈ ਮਰਦਾਨਾ ਆਪਣੀ ਪਤਨੀ ਨੂੰ ਪੁੱਛਦਾ, ਕਹਿੰਦਾ ਭਾਗਾਂ ਵਾਲੀਏ ਇੱਕ ਗੱਲ ਦੱਸ, ਮੇਰੇ ਮਗਰੋਂ ਦੋ ਵੇਲੇ ਦੀ ਰੋਟੀ ਰੱਜ ਕੇ ਖਾ ਲੈਂਦੇ ਰਹੇ ਜੇ? ਕਿਉਂਕਿ ਜ਼ਿੰਮੇਵਾਰ ਜੋ ਹੋਇਆ ਘਰ ਦਾ, ਜੇ ਹੁਣ ਪਤੀ ਆ ਤੇ ਉਹਨੇ ਘਰ ਆ ਕੇ ਪੁੱਛਣਾ ਵੀ ਨਿਆਣੇ ਰੋਟੀ ਖਾ ਲੈਂਦੇ ਰਹੇ ਰੱਜ ਕੇ, ਕਿਉਂਕਿ ਹੋਰ ਕੋਈ ਕਾਰੋਬਾਰ ਤੇ ਹੈ ਨਹੀਂਗਾ। ਜਦੋਂ ਘਰ ਵਾਲੀ ਨੂੰ ਪੁੱਛਿਆ ਨਾ ਉਹਨੇ ਪਤਨੀ ਨੂੰ ਵੀ ਭਾਗਾਂ ਵਾਲੀਏ ਮੈਨੂੰ ਦੱਸ ਵੀ ਦੋ ਡੰਗ ਦੀ ਸਵੇਰ ਸ਼ਾਮ ਦੀ ਰੋਟੀ ਤੂੰ ਤੇ ਬੱਚੇ ਪਰਿਵਾਰ ਰੱਜ ਕੇ ਖਾ ਲੈਂਦੇ ਰਹੇ ਜੇ, ਵੀ ਗੁਜ਼ਾਰਾ ਚੱਲਦਾ ਰਿਹਾ ਵਾ ਮਾੜਾ ਮੋਟਾ? ਤੇ ਮਰਦਾਨੇ ਦੀ ਪਤਨੀ ਹੈ ਨਾ ਜਿਹੜੀ, ਚੁੱਪ ਜੀ ਕੀਤੀ ਰਹੀ, ਹੋਰ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਘਰ ਦੀਆਂ ਸੁੱਖ ਸਾਂਦ ਦੀਆਂ, ਆਪਣਾ ਉਹਦਾ ਹਾਲ ਚਾਲ ਪੁੱਛਦੀ ਹੈ ਵੀ ਤੁਸੀਂ ਕਿੱਥੇ ਕਿੱਥੇ ਰਹੇ ਜੇ ਦੱਸੋ। ਥੋੜੀ ਦੇਰ ਬਾਅਦ ਫਿਰ ਮਰਦਾਨਾ ਪੁੱਛਦਾ, ਕਹਿੰਦਾ ਮੈਂ ਤੈਨੂੰ ਇੱਕ ਗੱਲ ਪੁੱਛੀ ਸੀ। ਕਹਿੰਦੀ ਜੀ ਕਿਹੜੀ? ਮਰਦਾਨਾ ਕਹਿੰਦਾ ਮੈਂ ਤੈਨੂੰ ਪੁੱਛਿਆ ਸੀ ਭਾਗਾਂ ਵਾਲੀਏ ਮੈਨੂੰ ਇੱਕ ਗੱਲ ਦੱਸ, ਮੇਰੇ ਮਗਰੋਂ ਅੱਠ ਸਵਾ ਅੱਠ ਸਾਲ ਹੋ ਗਏ ਮੈਨੂੰ, ਮੇਰੇ ਮਗਰੋਂ ਦੋ ਵੇਲੇ ਦੀ ਰੋਟੀ ਤੂੰ ਬੱਚੇ ਪਰਿਵਾਰ ਸਾਰੇ ਰੱਜ ਕੇ ਖਾ ਲੈਂਦੇ ਰਹੇ ਜੇ, ਵੀ ਗੁਜ਼ਾਰਾ ਠੀਕ ਚੱਲਦਾ ਰਿਹਾ? ਤੇ ਘਰ ਵਾਲੀ ਪਤਾ ਕੀ ਬੋਲੀ?
ਕਹਿੰਦੀ ਦੋ ਡੰਗ ਦੀ, ਦੋ ਵੇਲੇ ਦੀ ਰੋਟੀ ਦਾ ਪੁੱਛਣ ਵਾਲਿਆ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਭਲਾ ਗਿਆ ਕਿਹਦੇ ਨਾਲ ਸਾਂ? ਗਿਆ ਕਿਹਦੇ ਨਾਲ ਸਾਂ ਭਲਾ? ਦੋ ਵੇਲੇ ਦੀ ਰੋਟੀ ਦਾ, ਦੋ ਡੰਗ ਦੀ ਰੋਟੀ ਰੱਜ ਕੇ ਖਾ ਲੈਂਦੇ ਰਹੇ ਜੇ ਕਿ ਨਹੀਂ? ਕਹਿੰਦੀ ਇਹ ਪੁੱਛਣ ਵਾਲਿਆ ਮੈਨੂੰ ਦੱਸ ਭਲਾ ਗਿਆ ਕਿਹਦੇ ਨਾਲ ਸਾਂ? ਤੇ ਮਰਦਾਨਾ ਪਤਾ ਕੀ ਕਹਿੰਦਾ? ਕਹਿੰਦਾ ਤੂੰ ਹੀ ਦੱਸ ਵੀ ਮੈਂ ਭਲਾ ਕਿਹਦੇ ਨਾਲ ਗਿਆ ਸਾਂ। ਮਰਦਾਨੇ ਦੀ ਘਰ ਵਾਲੀ ਦੇ ਬੋਲ ਵਾਏ, ਉਹ ਪਤਾ ਕੀ ਕਹਿੰਦੀ? ਕਹਿੰਦੀ ਵੇ ਸਿਰ ਦਿਆ ਸਾਈਆਂ ਪਤੀ ਦੇਵ, ਕਹਿੰਦੀ ਗਿਆ ਉਹਦੇ ਨਾਲ ਸਾਂ ਜਿਹੜਾ ਚੁਰਾਸੀ ਲੱਖ ਜੂਨਾਂ ਨੂੰ ਰਿਜ਼ਕ ਦਿੰਦਾ ਆ। ਗਿਆ ਉਹਦੇ ਨਾਲ ਸਾਂ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਪਾਲਦਾ ਵਾ, ਜਿਹੜਾ ਸਾਰੇ ਜੀਵਾਂ ਨੂੰ ਰਿਜ਼ਕ ਦਿੰਦਾ, ਜਿਹੜਾ ਸਾਰੀ ਤ੍ਰੈਲੋਕੀ ਨੂੰ ਰੋਟੀ ਦਿੰਦਾ, ਉਹ ਜਿਹੜਾ ਕੀੜਿਆਂ ਮਕੌੜਿਆਂ ਤੇ ਚੁਰਾਸੀ ਲੱਖ ਜੂਨਾਂ ਨੂੰ ਜਿਹੜਾ ਪਾਲਦਾ, ਉਸ ਬਾਬੇ ਨਾਨਕ ਦੇ ਨਾਲ ਗਿਆ ਸਾਂ ਤੂੰ। ਤੇ ਜਿਹੜਾ ਬਾਬਾ ਨਾਨਕ ਚੁਰਾਸੀ ਲੱਖ ਜੂਨਾਂ ਨੂੰ, ਸਾਰੀ ਸ੍ਰਿਸ਼ਟੀ ਨੂੰ ਜਿਹੜਾ ਬਾਬਾ ਨਾਨਕ ਰਿਜ਼ਕ ਦਿੰਦਾ, ਉਹ ਸਾਰੇ ਕੀੜਿਆਂ ਮਕੌੜਿਆਂ ਨੂੰ ਵੀ ਜਿਹੜਾ ਰੋਟੀ ਬਾਬਾ ਨਾਨਕ ਦਿੰਦਾ, ਤੂੰ ਤੇ ਬਾਬੇ ਦਾ ਰਬਾਬੀ ਤੇ ਕੀਰਤਨੀਆਂ ਤੇ ਉਹਦਾ ਸਾਥੀ ਤੇ ਉਹਦਾ ਭਾਈ ਬਣ ਕੇ ਗਿਆ, ਤੇਰੇ ਬੱਚੇ ਕਿਵੇਂ ਭੁੱਖੇ ਰਹਿਣ ਦਊਗਾ ਉਹ? ਤੇਰੇ ਬੱਚੇ ਕਿਵੇਂ ਭੁੱਖੇ ਰਹਿ ਜਾਣਗੇ? ਇਹ ਮੈਂ ਇਸ ਕਰਕੇ ਬੇਨਤੀ ਕੀਤੀ ਵੀ ਭਰੋਸਾ ਬਾਬੇ ਨਾਨਕ ਤੇ ਵਿਸ਼ਵਾਸ ਕਿੱਡਾ ਵੱਡਾ ਵਾ ਉਹਨੂੰ। ਉਸ ਮਰਦਾਨੇ ਦੀ ਘਰਵਾਲੀ ਨੇ ਪਤਾ ਕੀ ਆਖਿਆ? ਕਹਿੰਦੀ ਜੀ ਜਿੱਦਣ ਦੇ ਤੁਸੀਂ ਗਏ ਜੀ, ਸਵਾ ਅੱਠ ਸਾਲ ਹੋ ਗਏ ਤੁਹਾਨੂੰ ਬਾਬੇ ਨਾਨਕ ਦੇ ਨਾਲ ਗਿਆ। ਕਹਿੰਦੀ ਜਿਸ ਦਿਨ ਦੇ ਤੁਸੀਂ ਘਰੋਂ ਗਏ ਜੇ ਬਾਬੇ ਨਾਨਕ ਨਾਲ ਰਬਾਬ ਵਜਾਉਣ, ਸਾਥੀ ਬਣ ਕੇ ਉਹਦੇ, ਕਹਿੰਦੀ ਸਾਡਾ ਰੋਟੀ ਖਾਣਾ, ਮੇਰਾ ਤੇ ਬੱਚਿਆਂ ਦਾ ਗੁਜ਼ਾਰਾ ਚੱਲਣਾ ਤੇ ਰੱਜ ਕੇ ਰੋਟੀ ਕੱਪੜਾ ਮਿਲਣਾ, ਇਹ ਗੱਲ ਤੇ ਇੱਕ ਪਾਸੇ ਰਹੀ। ਕਹਿੰਦੀ ਇਸ ਦਰਵਾਜ਼ੇ ਤੇ ਪੰਜ ਆ ਜਾਣ ਭੁੱਖੇ, ਇੱਥੇ ਪੰਜਾਹ ਵੀ ਆ ਜਾਣ। ਕਹਿੰਦੀ ਜਿੱਦਣ ਦੇ ਘਰੋਂ ਗਏ ਜੇ ਇਸ ਦਰਵਾਜ਼ੇ ਤੋਂ ਪੰਜਾਹ ਪੰਜਾਹ ਵੀ ਜਿਹੜੇ ਆ ਉਹ ਲੰਗਰ ਛਕ ਕੇ ਹੀ ਜਾਂਦੇ ਆ, ਕਿਸੇ ਚੀਜ਼ ਦੀ ਤੋਟ ਨਹੀਂ ਆਈ। ਤੁਸੀਂ ਤੇ ਸਾਡਾ ਤੁਸੀਂ ਤੇ ਸਾਡਾ ਪੁੱਛਦੇ ਹੋ ਨਾ। ਭਾਈ ਮਰਦਾਨੇ ਦੀ ਘਰਵਾਲੀ ਕਹਿੰਦੀ ਤੁਸੀਂ ਤੇ ਸਾਡਾ ਪੁੱਛਦੇ ਜੇ ਨਾ ਵੀ ਤੁਸੀਂ ਰੋਟੀ ਦੋ ਵੇਲੇ ਦੀ ਰੱਜ ਕੇ ਖਾ ਲੈਂਦੇ ਰਹੇ ਜੇ ਕਿ ਨਹੀਂ। ਕਹਿੰਦੀ ਸਾਡੀ ਗੱਲ ਛੱਡ, ਇਸ ਦਰ ਤੇ ਕੋਈ ਦਸ ਵੀਹ ਪੰਜਾਹ ਭੁੱਖੇ ਲੋੜਵੰਦ ਵੀ ਆ ਗਏ ਆ, ਉਹ ਵੀ ਇੱਥੋਂ ਭੁੱਖਾ, ਜੇ ਭੁੱਖਾ ਆਇਆ ਤੇ ਭੁੱਖਾ ਨਹੀਂ ਜਾਣ ਦਿੱਤਾ, ਜੇ ਨੰਗਾ ਆਇਆ ਤੇ ਨੰਗਾ ਵਾਪਸ ਨਹੀਂ ਜਾਣ ਦਿੱਤਾ, ਬਸਤਰ ਦੇ ਕੇ ਤੋਰਿਆ ਆ ਇੱਥੋਂ। ਇਹ ਆਪਣੇ ਘਰ ਗੁਰੂ ਨਾਨਕ ਦੀਆਂ ਬਰਕਤਾਂ ਦਾ ਮੀਂਹ ਵਰਸਣ ਡਿਆ ਵਾ, ਆਪਣੇ ਘਰ ਗੁਰੂ ਨਾਨਕ ਦੀਆਂ ਬਰਕਤਾਂ ਬਰਸ ਰਹੀਆਂ, ਕੋਈ ਭੁੱਖਾ ਨਹੀਂ ਹੋ ਇੱਥੇ। ਤੇ ਮੇਰੀ ਇੱਕ ਬੇਨਤੀ ਹੋ ਤੇਰੇ ਅੱਗੇ। ਘਰ ਵਾਲੀ ਕਹਿੰਦੀ ਪਤਨੀ ਮਰਦਾਨੇ ਦੀ, ਕਹਿੰਦੀ ਮੇਰੀ ਇੱਕ ਬੇਨਤੀ, ਇਹਦਾ ਹੱਥ ਜੋੜ ਲੈ, ਕਹਿੰਦੀ ਮੇਰੀ ਇੱਕ ਬੇਨਤੀ ਆ। ਮਰਦਾਨਾ ਜੀ ਕਹਿੰਦੇ ਉਹ ਕੀ? ਕਹਿੰਦੀ ਆਖਰੀ ਦਮ ਤੱਕ, ਆਖਰੀ ਸਾਹ ਤੱਕ ਆਪਾਂ ਬਾਬੇ ਨਾਨਕ ਦਾ ਸਾਥ ਨਹੀਂ ਛੱਡਣਾ। ਕੁੱਲਾਂ ਦਾ ਬੇੜਾ ਪਾਰ ਕਰ ਦਿੰਦਾ, ਕੁੱਲਾਂ ਦਾ ਕੁੱਲਾਂ ਤਾਰ ਦੂਗਾ ਸਾਡੀਆਂ ਬਾਬਾ ਨਾਨਕ। ਮਰਦਾਨੇ ਨੇ ਇੱਕ ਗੱਲ ਆਖੀ ਸੀ, ਕਹਿੰਦਾ ਭਾਗਾਂ ਵਾਲੀਏ ਭਰੋਸਾ ਤੇ ਮੈਨੂੰ ਵੀ ਆ, ਕਿਉਂਕਿ ਮੈਂ ਤੇ ਅੱਠ ਸਾਲ ਨਾਲ ਰਹਿ ਕੇ ਆਇਆ। ਕਹਿੰਦਾ ਮੈਂ ਤੇ ਅੱਠ ਸਾਲ ਨਾਲ ਨਾਲ ਰਹਿ ਕੇ ਆਇਆ ਬਾਬੇ ਨਾਨਕ ਦੇ। ਕਹਿੰਦਾ ਭਰੋਸਾ ਵਿਸ਼ਵਾਸ ਸਭ ਕੁਝ ਮੈਨੂੰ ਵੀ ਆ, ਮੈਂ ਤੇ ਤੈਨੂੰ ਪਰਖਦਾ ਪਿਆ ਸਾਂ ਵੀ ਭਲਾ ਤੂੰ ਕਿੱਥੇ ਕਿਤੇ ਖਲੋਤੀ, ਕਿਤੇ ਡੋਲ ਤੇ ਨਹੀਂ ਗਈ। ਮੈਂ ਤੇ ਤੈਨੂੰ ਪਰਖ ਰਿਹਾ ਸਾਂ ਵੀ ਤੂੰ ਤੇ ਨਹੀਂ ਕਿਤੇ ਡੋਲ ਗਈ, ਤੇ ਤੇਰੇ ਅੰਦਰ ਤੇ ਵਿਸ਼ਵਾਸ ਮੇਰੇ ਨਾਲੋਂ ਵੀ ਜ਼ਿਆਦਾ ਆ, ਤੇਰੇ ਅੰਦਰ ਤੇ ਭਰੋਸਾ ਮੇਰੇ ਨਾਲੋਂ ਵੀ ਜ਼ਿਆਦਾ। ਔਰ ਚੇਤੇ ਰੱਖਿਓ, ਭਾਈ ਮਰਦਾਨੇ ਦੇ ਦੋ ਬੇਟੇ ਸੀ, ਇੱਕ ਦਾ ਨਾਂ ਰਜਾਦਾ ਸੀ, ਇੱਕ ਦਾ ਨਾਂ ਸ਼ਹਿਜ਼ਾਦਾ ਸੀ। ਜਦੋਂ ਮਰਦਾਨਾ ਅਕਾਲ ਚਲਾਣਾ ਕਰ ਗਿਆ, ਗੁਰੂ ਨਾਨਕ ਸਾਹਿਬ ਵੇਲੇ ਹੀ ਅਕਾਲ ਚਲਾਣਾ ਕਰ ਗਿਆ ਸੀਗਾ ਮਰਦਾਨਾ। ਭਾਈ ਮਰਦਾਨਾ ਅਕਾਲ ਚਲਾਣਾ ਕਰ ਗਿਆ। ਮਰਦਾਨੇ ਤੋਂ ਬਾਅਦ ਜਿਹੜਾ ਗੁਰੂ ਨਾਨਕ ਦੇ ਨਾਲ ਮੁੜ ਕੇ ਰਬਾਬ ਵਜਾਉਂਦਾ ਰਿਹਾ ਆ, ਉਹ ਭਾਈ ਮਰਦਾਨੇ ਦਾ ਵੱਡਾ ਲੜਕਾ ਸ਼ਹਿਜ਼ਾਦਾ ਸੀ, ਜਿਹੜਾ ਬਾਅਦ ਵਿੱਚ ਬਾਬੇ ਨਾਨਕ ਦਾ ਰਬਾਬੀ ਬਣਿਆ। ਭਾਈ ਮਰਦਾਨੇ ਦੀ ਪਤਨੀ ਨੇ ਬਾਬੇ ਨਾਨਕ ਅੱਗੇ ਹੱਥ ਬੰਨ੍ਹ ਕੇ ਆਖਿਆ ਸੀ, ਸਤਿਗੁਰਾ ਜੇ ਉਹ ਅਕਾਲ ਚਲਾਣਾ ਕਰ ਗਏ ਆ ਮੇਰਾ ਪਤੀ, ਮੇਰਾ ਤਰਲਾ ਮੇਰੀ ਬੇਨਤੀ ਆ, ਹੁਣ ਤੇਰਾ ਪੁੱਤ ਮੇਰਾ ਰਬਾਬੀ, ਤੇਰਾ ਰਬਾਬੀ ਹੋਣਾ ਚਾਹੀਦਾ, ਜਿਹੜਾ ਮੇਰਾ ਪੁੱਤ ਆ ਇਹ ਤੇਰੇ ਨਾਲ ਰਬਾਬ ਵਜਾਵੇ। ਆਖੋ ਸਤਨਾਮ ਸ਼੍ਰੀ। ਕਹਿਣ ਦਾ ਭਾਵ ਜਿਹੜੇ ਗੁਰੂ ਦੇ ਹੋ ਗਏ ਆ, ਜਿਹੜੇ ਸਤਿਗੁਰ ਦੇ ਬਣ ਗਏ ਆ, ਸਤਿਗੁਰ ਸਦਾ ਵਾਸਤੇ ਉਹਨਾਂ ਦਾ ਹੋ ਗਿਆ। ਗੱਲ ਆ ਉਹਦੇ ਬਣਨ ਦੀ, ਗੱਲ ਆ ਉਹਦੇ ਹੋਣ ਦੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਭਾਈ ਮਰਦਾਨੇ ਨੂੰ ਖਸਮ ਦੀ ਬਾਣੀ ਚ ਬਿਠਾਤਾ। ਬਿਹਾਗੜਾ ਰਾਗ ਦੀ ਵਾਰ ਚ ਦੋ ਵਾਰੀ ਗੁਰੂ ਨਾਨਕ ਸਾਹਿਬ ਨੇ ਬਚਨ ਉਚਾਰਨ ਕੀਤਾ, ਸ਼ਲੋਕ ਮਰਦਾਨਾ ਪਹਿਲਾ, ਮਰਦਾਨਾ ਪਹਿਲਾ, ਇਦਾਂ ਬਚਨ ਆਏ। ਕਹਿਣ ਦਾ ਭਾਵ ਜੇ ਗੁਰੂ ਨਾਨਕ ਜੁਗਾਂ ਤੱਕ ਹੈ ਇਸ ਧਰਤੀ ਤੇ, ਗੁਰੂ ਨਾਨਕ ਦੀ ਬਾਣੀ ਜੁਗਾਂ ਤੱਕ ਹੈ ਇਸ ਧਰਤੀ ਤੇ, ਤੇ ਭਾਈ ਮਰਦਾਨਾ ਤੇ ਲਾਲੋ ਵਰਗੇ ਜੁਗਾਂ ਤੱਕ ਰਹਿਣਗੇ ਨਾ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਧਰਮ ਦੀ ਕਿਰਤ ਨਾਲ ਜਿਹੜਾ ਇੱਕ ਟਕਾ ਵੀ ਕਿਸੇ ਦਾ ਹੱਕ ਨਹੀਂ ਖਾਂਦਾ, ਉਹਦੇ ਨਾਲ ਬਾਬਾ ਨਾਨਕ ਇੰਨਾ ਪਿਆਰ ਕਰਦਾ। ਕਹਿੰਦੇ ਮਰਦਾਨਿਆਂ, ਉਦਾਸੀਆਂ ਧਾਰਨ ਕਰਨ ਵੇਲੇ ਸਾਹਿਬ ਕਹਿੰਦੇ ਸਭ ਤੋਂ ਪਹਿਲਾਂ ਕਿਸ ਦਾ ਦਰਵਾਜ਼ਾ ਖੜਕਾਈਏ, ਕਿਸ ਦੇ ਬੂਹੇ ਤੇ ਜਾ ਕੇ ਦਸਤਕ ਦਈਏ? ਉਹਨਾਂ ਨੇ ਆਖਿਆ ਸੀ ਮਹਾਰਾਜ ਅਸੀਂ ਤੇ ਤੁਹਾਡੇ ਪਿੱਛੇ ਪਿੱਛੇ ਜਾਣ ਵਾਲੇ ਹਾਂ, ਜਿੱਥੇ ਲੈ ਚੱਲੋਗੇ ਚਲੇ ਜਾਵਾਂਗੇ। ਗੁਰੂ ਨਾਨਕ ਨੇ ਆਖਿਆ ਸੀ ਮਰਦਾਨਿਆਂ ਮੇਰਾ ਚਿੱਤ ਕਰਦਾ ਕਿਸੇ ਇਹੋ ਜਿਹੇ ਰੱਬ ਦੇ ਪਿਆਰੇ ਦਾ ਦਰਵਾਜ਼ਾ ਖੜਕਾਵਾਂ ਜਿਸ ਨੇ ਜ਼ਿੰਦਗੀ ਵਿੱਚ ਇੱਕ ਟਕਾ ਵੀ ਕਿਸੇ ਦਾ ਹੱਕ ਨਾ ਖਾਧਾ ਹੋਵੇ।
ਹੇਰਾ ਫੇਰੀ ਦੀ ਕਮਾਈ ਇੱਕ ਟਕਾ ਵੀ ਨਾ ਹੋਵੇ ਉਹਦੇ ਕੋਲ। ਮੇਰਾ ਚਿੱਤ ਕਰਦਾ ਉਹਦਾ ਬੂਹਾ ਆਪ ਖੜਕਾਵਾਂ ਜਾ ਕੇ। ਔਰ ਕਮਾਲ ਦੀ ਗੱਲ ਆ, ਭਾਵੇਂ ਸੁਲਤਾਨਪੁਰੋਂ ਤੁਰ ਕੇ ਲਾਹੌਰ ਵੀ ਰਸਤੇ 'ਚ ਰੁਕੇ ਆ, ਪਰ ਜੇ ਸਭ ਤੋਂ ਪਹਿਲਾਂ ਬਾਬੇ ਨਾਨਕ ਨੇ ਕਿਸੇ ਦਾ ਬੂਹਾ ਖੜਕਾਇਆ, ਉਹ ਏਮਨਾਬਾਦ ਦੀ ਧਰਤੀ ਤੇ ਭਾਈ ਲਾਲੋ ਆ, ਜਿਸ ਦੀ ਕਿਰਤ ਨੂੰ ਗੁਰੂ ਨਾਨਕ ਨੇ ਦੁੱਧ ਵਰਗੀ ਕਿਰਤ ਦੱਸਿਆ। ਔਰ ਉਸੇ ਨਗਰ 'ਚ ਉਸ ਇਲਾਕੇ ਦਾ ਚੌਧਰੀ ਮਲਕ ਭਾਗੋ ਵੀ ਰਹਿੰਦਾ। ਪਾਤਸ਼ਾਹ ਨੇ ਆਖਿਆ ਮੇਰਾ ਉਹਦੇ ਨਾਲ ਕੋਈ ਸਬੰਧ ਨਹੀਂ, ਹੇਰਾ ਫੇਰੀ ਤੇ ਦਗੇ ਫਰੇਬ ਨਾਲ ਮਾਇਆ ਇਕੱਠੀ ਕੀਤੀ ਆ, ਲਹੂ ਨਿਚੋੜਦਾ ਵਾ ਲੋਕਾਂ ਦਾ, ਰਤ ਨਿਚੋੜੀ ਆ ਲੋਕਾਂ ਦੀ। ਅੱਜ ਕਦੀ ਏਮਨਾਬਾਦ ਜਾਓ ਨਾ, ਉੱਥੇ ਗੁਰਦੁਆਰੇ ਆ, ਗੁਰਦੁਆਰਾ ਰੋੜੀ ਸਾਹਿਬ, ਜਿਹੜਾ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਦੀ ਵਡਿਆਈ 'ਚ ਲਿਖਿਆ, ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਉੱਥੇ ਜੇ ਰੋੜਾਂ ਦੀ ਵਿਛਾਈ ਤੇ ਵੀ ਬਾਬਾ ਲੰਮੇ ਪਿਆ ਤੇ ਚੌਂਕੜਾ ਮਾਰ ਕੇ ਬੈਠਾ, ਉੱਥੇ ਜਿਹੜਾ ਗੁਰਦੁਆਰਾ ਸਾਹਿਬ ਉਹਦਾ ਨਾਂ ਰੋੜੀ ਸਾਹਿਬ ਆ। ਭਾਈ ਲਾਲੋ ਦਾ ਜਿਹੜਾ ਘਰ ਆ, ਉਹਦੇ ਘਰ ਦੇ ਵਿਹੜੇ 'ਚ ਖੂਹੀ ਆ, ਉੱਥੇ ਖੂਹੀ ਸਾਹਿਬ ਗੁਰਦੁਆਰਾ ਆ, ਜਿਹੜੀ ਖੂਹੀ ਵਿੱਚੋਂ ਬਾਬੇ ਨਾਨਕ ਨੂੰ ਜਲ ਕੱਢ ਕੇ ਛਕਾਉਂਦਾ ਸੀ, ਉਸੇ ਜਲ ਨਾਲ ਉਸੇ ਖੂਹੀ ਚੋਂ ਪਾਣੀ ਕੱਢ ਕੇ ਬਾਬੇ ਨਾਨਕ ਨੂੰ ਇਸ਼ਨਾਨ ਕਰਾਉਂਦਾ ਸੀ ਭਾਈ ਲਾਲੋ। ਤੇਰਾਂ ਦਿਨ ਗੁਰੂ ਨਾਨਕ ਭਾਈ ਲਾਲੋ ਦੇ ਘਰ ਰਹੇ, ਤੇਰਾਂ ਦਿਨ ਏਮਨਾਬਾਦ। ਤੇ ਕਮਾਲ ਦੀ ਗੱਲ ਪਤਾ ਕੀ, ਇਹ ਗੱਲ ਕਹਿ ਕੇ ਮੈਂ ਖਿਮਾ ਮੰਗਣ ਲੱਗਾ, ਸਮਾਪਤੀ ਕਰ ਦੇਣੀ। ਜਦੋਂ ਜਾਣ ਲੱਗਦੇ ਸੀ ਗੁਰੂ ਨਾਨਕ ਦੇਵ ਤੇ ਮਰਦਾਨਿਆਂ ਆਪਣਾ ਪੈਂਡਾ ਬੜਾ ਲੰਮਾ ਭਾਈ ਬਾਲਿਆ, ਬਹੁਤ ਦੂਰ ਜਾਣਾ ਆਪਾਂ, ਚੱਲੀਏ ਅਗਲਾ ਪੈਂਡਾ ਤੈਅ ਕਰੀਏ। ਤੇ ਜਿਹੜਾ ਭਾਈ ਲਾਲੋ ਸੀ ਨਾ, ਜਦੋਂ ਪੰਜਾਂ ਚੌਂ ਦਿਨਾਂ ਬਾਅਦ ਗੁਰੂ ਨਾਨਕ ਜਾਣ ਲੱਗੇ ਤੇ ਐਦਾਂ ਹੱਥ ਜੋੜ ਕੇ ਨਹੀਂ ਖਲੋਂਦਾ ਗੁਰੂ ਨਾਨਕ ਅੱਗੇ ਵੀ ਮਹਾਰਾਜ ਅੱਜ ਨਾ ਜਾਓ, ਵੀ ਅੱਜ ਨਹੀਂ ਮੈਂ ਜਾਣ ਦੇਣਾ, ਨਹੀਂ, ਐਦਾਂ ਹੱਥ ਨਹੀਂ ਜੋੜ ਕੇ ਖਲੋਂਦਾ। ਜਦੋਂ ਗੁਰੂ ਨਾਨਕ ਕਹਿੰਦੇ ਨਾ ਅੱਜ ਚਲੇ ਜਾਣਾ ਅਸੀਂ, ਚੱਲ ਮਰਦਾਨੇ ਅਗਲਾ ਪੈਂਡਾ ਤੈਅ ਕਰੀਏ, ਚਲੋ ਅੱਗੇ ਚੱਲੀਏ, ਦੁਨੀਆ ਦਾ ਬੜਾ ਚੱਕਰ ਲਾਉਣਾ। ਤੇ ਅਗਲੇ ਪਾਸਿਓਂ ਆ ਕੇ ਨਾ ਭਾਈ ਲਾਲੋ ਐਦਾਂ ਬਾਬੇ ਨਾਨਕ ਦੀ ਬਾਂਹ ਫੜ ਲੈਂਦਾ ਸੀ, ਐਦਾਂ ਗੁਰੂ ਨਾਨਕ ਨੂੰ ਬਾਂਹ ਫੜ ਲੈਂਦਾ ਸੀ ਭਾਈ ਲਾਲੋ। ਤੇ ਸਤਿਗੁਰ ਨੂੰ ਬਾਹੋਂ ਪਕੜਿਆ, ਮਹਾਰਾਜ ਕਿਹਾ ਲਾਲੋ ਕੀ ਗੱਲ? ਕਹਿੰਦਾ ਬਾਬਾ ਅੱਜ ਨਹੀਂ ਮੈਂ ਜਾਣ ਦੇਣਾ, ਅੱਜ ਨਹੀਂ ਗਾ ਮੈਂ ਜਾਣ ਦੇਣਾ, ਅਜੇ ਦਿਲ ਨਹੀਂ ਉਹ ਰੱਜਿਆ, ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤਾਂ ਤੇਰੇ ਦਰਸ਼ਨ ਕਰਨ ਵਾਸਤੇ ਆ ਰਹੀਆਂ, ਅਜੇ ਹੋਰ ਨਿਹਾਲ ਕਰ, ਅੱਜ ਨਹੀਂ ਮੈਂ ਜਾਣ ਦੇਣਾ। ਬਾਹੋਂ ਫੜ ਲੈਂਦਾ ਸੀ ਤਾਂ, ਬਾਬਾ ਅੱਜ ਨਹੀਂ ਜਾਣਾ। ਤੇ ਕਮਾਲ ਦੀ ਗੱਲ ਦੱਸਾਂ, ਬਾਬਾ ਨਾਨਕ ਮੰਜੇ ਤੇ ਬਹਿ ਜਾਂਦਾ ਸੀ, ਕਹਿੰਦਾ ਲਾਲੋ ਠੀਕ ਹੈ, ਜਦੋਂ ਤੂੰ ਕਹੇਂਗਾ ਉਦੋਂ ਚਾਵਾਂਗੇ, ਮੈਂ ਤੇ ਹਰ ਵੇਲੇ ਲਾਲੋ ਤੇਰੇ ਕੋਲ ਆ, ਸ਼ਬਦ ਨਾਲ ਬਾਣੀ ਨਾਲ ਪਿਆਰ ਪਾ, ਮੈਂ ਹਰ ਵੇਲੇ ਤੇਰੇ ਪਾਸ ਆ, ਤੇਰੇ ਆਸ-ਪਾਸ ਤੇਰੇ ਕੋਲ ਆ। ਉਹ ਕਹਿੰਦਾ ਸੀ ਬਾਬਾ ਭਾਵੇਂ ਸ਼ਬਦ ਰੂਪ ਵਿੱਚ ਹਰ ਵੇਲੇ ਕੋਲ ਆ, ਪਰ ਅਜੇ ਚਾਰ ਦਿਨ ਹੋਰ ਰੁਕ ਜਾ। ਬਾਹੋਂ ਫੜ ਕੇ ਬਾਬੇ ਨਾਨਕ ਨੂੰ ਮੰਜੀ ਤੇ ਬਿਠਾ ਲੈਂਦਾ ਸੀ।
ਪਿਆਰ ਆਪਾਂ ਵੀ ਕਰਦੇ ਹਾਂ, ਨਮਸਕਾਰਾਂ ਆਪਾਂ ਵੀ ਕਰਦੇ ਹਾਂ, ਝੁਕਦੇ ਆਪਾਂ ਵੀ ਆ, ਸਿਜਦੇ ਆਪਾਂ ਵੀ ਕਰਦੇ ਆ, ਕਥਾ ਕੀਰਤਨ ਕਰਦੇ ਤੇ ਸੁਣਦੇ ਆਪਾਂ ਵੀ ਆ, ਪਰ ਕਿਹੋ ਜਿਹਾ ਪਿਆਰ ਬਣੂਗਾ? ਬਾਬੇ ਨੂੰ ਬਾਹੋਂ ਫੜ ਕੇ ਆਖੇਗਾ, ਮੈਂ ਤੈਨੂੰ ਅੱਜ ਜਾਣ ਨਹੀਂ।